ਸਿੰਗਲ ਬੰਦੇ ਨਾ ਦੇਖਣ ਆ ਖਬਰ, ਬਾਜ਼ਾਰਾਂ ਦੇ ਵਿੱਚ ਆ ਗਈ ਅਨੋਖੀ ਛਤਰੀ, ਜੋੜਿਆਂ ਨੂੰ ਹੋਵੇਗਾ ਇਸ ਦਾ ਫਾਇਦਾ। ਇੱਕ ਗਾਣਾ ਤਾਂ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ ਕਿ ਬਾਰਿਸ਼ਾਂ ਵੀ ਆ ਗਈਆਂ, ਮੁਹੱਬਤੀ ਜਾਂ ਮੌਸਮ ਆ। ਪਰ ਹੁਣ ਤੁਹਾਨੂੰ ਦੱਸ ਦਈਏ ਕਿ ਇਹ ਮੌਸਮ ਜੋੜਿਆਂ ਦੇ ਲਈ ਬੇਹੱਦ ਸੁਹਾਵਣਾ ਹੋਣ ਵਾਲਾ ਤੇ ਇਸ ਦੇ ਵਿੱਚ ਉਹਨਾਂ ਨੂੰ ਇੱਕ ਵੱਡਾ ਫਾਇਦਾ ਵੀ ਹੋਣ ਵਾਲਾ। ਮੈਂ ਇੱਕ ਗੱਲ ਇਹ ਵੀ ਦੱਸ ਦਵਾਂ ਕਿ ਸਿੰਗਲ ਬੰਦੇ ਤਾਂ ਇਸ ਖਬਰ ਤੋਂ, ਵੀਡੀਓ ਤੋਂ ਦੂਰ ਹੀ ਰਹਿਣ, ਕਿਉਂਕਿ ਇਹ ਖਬਰ ਜੋੜਿਆਂ ਦੇ ਲਈ ਆ, ਜਿੱਥੇ ਕਿ ਮਾਨਸੂਨ ਦੇ ਇਸ ਮੌਸਮ ਦੇ ਵਿੱਚ ਦੇਸ਼ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ ਭਾਰੀ ਬਾਰਿਸ਼ ਹੋ ਰਹੀ ਆ। ਇਸ ਮੀਂਹ ਨੇ ਕਈ ਥਾਵਾਂ ਤੇ ਤਬਾਹੀ ਵੀ ਮਚਾ ਦਿੱਤੀ ਆ, ਜਦਕਿ ਕਈ ਥਾਵਾਂ ਤੇ ਅਜੇ ਵੀ ਮੀਂਹ ਦਾ ਇੰਤਜ਼ਾਰ ਹੋ ਰਿਹਾ। ਪਰ ਮੀਂਹ ਦੇ ਵਿੱਚ ਸਭ ਤੋਂ ਮਹੱਤਵਪੂਰਨ ਕੀ ਆ? ਜੇਕਰ ਇਹ ਸਵਾਲ ਪੁੱਛਿਆ ਜਾਵੇ ਤਾਂ ਕੋਈ ਵੀ ਸਿੱਧੇ ਤੌਰ ਤੇ ਜਵਾਬ ਦੇਵੇਗਾ ਕਿ ਛਤਰੀ। ਜੀ ਹਾਂ, ਹੁਣ ਤੁਹਾਨੂੰ ਦੱਸ ਦਈਏ ਕਿ ਬਾਜ਼ਾਰ ਦੇ ਵਿੱਚ ਇੱਕ ਅਜਿਹੀ ਛਤਰੀ ਆ ਗਈ ਹੈ ਜਿਸ ਦਾ ਸਭ ਤੋਂ ਵੱਧ ਫਾਇਦਾ ਹੋਵੇਗਾ ਜੋੜਿਆਂ ਨੂੰ, ਪਰ ਸਿੰਗਲ ਬੰਦਿਆਂ ਨੂੰ ਇਸ ਦਾ ਕੋਈ ਫਾਇਦਾ ਨਹੀਂ ਹੈ। ਉਹ ਛਤਰੀ ਕਿੱਦਾਂ ਦੀ ਹੈ ਤੇ ਕਿਸ ਦੇ ਵੱਲੋਂ ਬਣਾਈ ਗਈ ਆ, ਆਓ ਤੁਹਾਨੂੰ ਇਹ ਵੀ ਦੱਸਦੇ ਹਾਂ ਕਿ ਛਤਰੀ ਦਾ ਫਾਇਦਾ ਕੀ ਆ। ਮਾਨਸੂਨ ਦੇ ਇਸ ਮੌਸਮ ਦੇ ਵਿੱਚ ਦੇਸ਼ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਭਾਰੀ ਬਾਰਿਸ਼ ਹੋ ਰਹੀ ਆ ਅਤੇ ਬਾਰਿਸ਼ ਦੇ ਵਿੱਚ ਲੋਕਾਂ ਨੂੰ ਛਤਰੀ ਦੀ ਬਹੁਤ ਜ਼ਰੂਰਤ ਹੁੰਦੀ ਆ। ਜੀ ਹਾਂ, ਪਰ ਹੁਣ ਇੱਕ ਅਜਿਹੀ ਛਤਰੀ ਬਾਜ਼ਾਰਾਂ ਦੇ ਵਿੱਚ ਆ ਗਈ ਹੈ ਜਿਸ ਦਾ ਕਿ ਸਿੰਗਲ ਬੰਦਿਆਂ ਨੂੰ ਨਹੀਂ ਬਲਕਿ ਜੋੜਿਆਂ ਨੂੰ ਫਾਇਦਾ ਹੋਵੇਗਾ। ਜੋੜਿਆਂ ਲਈ ਇਸ ਛਤਰੀ ਦਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ, ਪਰ ਸਿੰਗਲ ਇਸ ਦੀ ਵਰਤੋਂ ਕਰਨ ਦੀ ਸੰਭਾਵਨਾ ਨਹੀਂ ਰੱਖਦੇ। ਇਸ ਵੀਡੀਓ ਨੂੰ ਆਸ਼ੀਸ਼ ਰਾਵਤ ਨਾਂ ਦੇ ਵਿਅਕਤੀ ਨੇ INSTAGRAM ਤੇ ਸ਼ੇਅਰ ਕੀਤਾ। ਵੀਡੀਓ 'ਚ ਆਸ਼ੀਸ਼ ਜੋੜੇ ਨੂੰ ਛਤਰੀ ਦਿੰਦੇ ਦਿਖਾਈ ਦੇ ਰਿਹਾ। ਇਹ ਛਤਰੀ ਅੱਧਾ ਗੁਲਾਬੀ ਅਤੇ ਅੱਧਾ ਕਾਲਾ ਆ। ਛਤਰੀ ਦਾ ਪਿਛਲਾ ਹਿੱਸਾ ਵੱਖ ਕੀਤਾ ਜਾ ਸਕਦਾ। ਅਜਿਹੇ 'ਚ ਛਤਰੀ ਦੀ ਚੌੜਾਈ ਜ਼ਿਆਦਾ ਹੋ ਜਾਂਦੀ ਹੈ। ਅੰਦਰ ਵੀ ਛਤਰੀ ਦਾ ਖੰਭਾ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ, ਜਿਸ ਕਾਰਨ ਇਹ ਵੀ ਬਹੁਤ ਆਸਾਨੀ ਨਾਲ ਖੁੱਲ੍ਹਦਾ ਆ। ਦੱਸ ਦਈਏ ਕਿ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ ਨੌਜਵਾਨ ਕਹਿੰਦਾ ਹੈ ਕਿ ਸਿਰਫ ਉਹੀ ਲੋਕ ਛਤਰੀ ਦੀ ਵਰਤੋਂ ਕਰ ਸਕਦੇ ਨੇ ਜੋ ਵਿਆਹੇ ਹੋਏ ਨੇ, ਕਪਲ ਨੇ। ਦੱਸ ਦਈਏ ਕਿ ਨੌਜਵਾਨ ਨੇ ਇਹ ਵੀ ਕਿਹਾ ਕਿ ਜੋੜੀ ਦੀ ਛਤਰੀ ਦੇ ਇਸ ਵੀਡੀਓ ਨੂੰ INSTAGRAM ਤੇ ਕਾਫੀ ਪਸੰਦ ਕੀਤਾ ਜਾ ਰਿਹਾ। ਹੁਣ ਤੱਕ ਇਸ ਵੀਡੀਓ ਨੂੰ 91 ਲੱਖ ਲੋਕਾਂ ਨੇ ਦੇਖਿਆ, ਜਦਕਿ 3,01,000 ਤੋਂ ਵੱਧ ਲੋਕ ਇਸ ਨੂੰ ਪਸੰਦ ਕਰ ਚੁੱਕੇ ਨੇ। ਜਾਣੀ ਕਿ ਇਹ ਛਤਰੀ ਹੁਣ ਜੋੜਿਆਂ ਦੀ ਪਸੰਦ ਬਣਦੀ ਜਾ ਰਹੀ ਆ, ਜਿਸ ਨੂੰ ਦੇਖ ਕੇ ਹਰ ਕੋਈ ਹੈਰਾਨ ਵੀ ਹੋ ਰਿਹਾ ਤੇ ਆਪਣੇ ਆਪਣੇ ਕਮੈਂਟ ਵੀ ਲੋਕ ਦੇ ਰਹੇ ਨੇ। ਦੱਸਦੇ ਕਿ ਇਸ ਛਤਰੀ ਨੂੰ ਕਾਫੀ ਜ਼ਿਆਦਾ ਜੋੜਿਆਂ ਦੇ ਵੱਲੋਂ ਪਸੰਦ ਕੀਤਾ ਜਾ ਰਿਹਾ। ਹਾਲਾਂਕਿ ਕੁਝ ਲੋਕ ਆਪਣੇ ਆਪ ਨੂੰ ਸਿੰਗਲ ਦੱਸ ਰਹੇ ਨੇ ਅਤੇ ਟਿੱਪਣੀ ਕਰ ਰਹੇ ਨੇ ਕਿ ਇਹ ਛਤਰੀ ਉਹਨਾਂ ਦੇ ਕਿਸੇ ਕੰਮ ਦੀ ਨਹੀਂ ਹੈ। ਵੀਡੀਓ ਤੇ ਟਿੱਪਣੀ ਕਰਦੇ ਹੋਏ ਕੁਝ ਲੋਕ ਲਿਖਦੇ ਨੇ ਕਿ ਤਾਰਕ ਮਹਿਤਾ ਕਾ ਉਲਟਾ ਚਸ਼ਮਾ।
ਤੇ ਕਿਹਾ ਕਿ ਪੋਪਟ ਲਾਲ ਨੂੰ ਇਹ ਛਤਰੀ ਦਿਓ। ਅਗਲੇ ਕਮੈਂਟ ਕਰਨ ਵਾਲੇ ਨੇ ਕਿਹਾ ਕਿ ਵਿਆਹ ਵਾਲੇ ਲੋਕਾਂ ਨੂੰ ਛੱਡ ਦਿਓ, ਘੱਟੋ ਘੱਟ ਬੈਗ ਗਿੱਲਾ ਨਹੀਂ ਹੋਵੇਗਾ। ਇਸ ਦੇ ਨਾਲ ਹੀ ਇੱਕ ਹੋਰ ਵਿਅਕਤੀ ਲਿਖਦਾ ਆ, ਛਤਰੀ ਦਾ ਰੰਗ ਅੱਧਾ ਕਾਲਾ ਅੱਧਾ ਗੁਲਾਬੀ ਹੈ, ਤੁਸੀਂ ਇਹ ਦਿਖਾ ਕੇ ਕੀ ਸਾਬਿਤ ਕਰਨ ਦੀ ਕੋਸ਼ਿਸ਼ ਕਰ ਰਹੇ ਹੋ? ਹਾਲਾਂਕਿ ਕਈ ਲੋਕ ਮਜ਼ਾਕੀਆ ਟਿੱਪਣੀਆਂ ਵੀ ਕਰ ਰਹੇ ਨੇ। ਹਾਲਾਂਕਿ ਇੱਕ ਹੋਰ ਯੂਜ਼ਰ ਨੇ ਲਿਖਿਆ ਕਿ ਜੋੜੇ ਦੀ ਛਤਰੀ ਮਿਲ ਗਈ ਆ ਅਤੇ ਵੱਖ-ਵੱਖ ਇਹਨਾਂ ਨੂੰ ਰੰਗ ਦੇ ਦਿੱਤੇ। ਦੱਸਦੇ ਕਿ ਸੋਸ਼ਲ ਮੀਡੀਆ ਤੇ ਕਈ ਲੋਕਾਂ ਦੇ ਵੱਲੋਂ ਇਸ ਨੂੰ ਪਸੰਦ ਵੀ ਕੀਤਾ ਜਾ ਰਿਹਾ ਤੇ ਕਈਆਂ ਦੇ ਵੱਲੋਂ ਬੈਡ ਕਮੈਂਟ ਵੀ ਕੀਤੇ ਜਾ ਰਹੇ ਨੇ ਕਿ ਆਖਿਰ ਜੋੜਿਆਂ ਦੇ ਲਈ ਇਹ ਕੁਝ ਬਣਾ ਦਿੱਤਾ, ਫਿਰ ਸਿੰਗਲ ਬੰਦੇ ਕਿੱਥੇ ਜਾਣ। ਹੁਣ ਤੁਹਾਨੂੰ ਦੱਸ ਦੇ ਕਿ ਛਤਰੀ ਦਾ ਫਾਇਦਾ ਇਸ ਕਰਕੇ ਹੋਣ ਵਾਲਾ ਕਿਉਂਕਿ ਇਹ ਡਬਲ ਸ਼ੇਡ ਦੀ ਛਤਰੀ ਬਣਾ ਦਿੱਤੀ ਆ, ਦੋ ਪਾਸੋਂ ਇਹ ਖੁੱਲਦੀ ਆ, ਜਾਣੀ ਕਿ ਤੁਸੀਂ ਦੇਖੋਗੇ ਤਾਂ ਦੋ ਪਾਸੋਂ ਗੁਲਾਈ ਬਣਦੀ ਆ ਤੇ ਵਿਚਕਾਰ ਇੱਕ ਜੋੜ ਬਣਾਇਆ ਗਿਆ ਤੇ ਇਸ ਛਤਰੀ ਨੂੰ ਜੋੜਿਆਂ ਨੇ ਤਾਂ ਬੇਹੱਦ ਪਸੰਦ ਕੀਤਾ। ਪਰ ਤੁਸੀਂ ਕੀ ਕਹਿਣਾ ਚਾਹੋਗੇ ਇਸ ਦੇ ਬਾਰੇ? ਸਾਡੇ ਕਮੈਂਟ ਸੈਕਸ਼ਨ 'ਚ ਆਪਣੀ ਰਾਏ ਦੇਣਾ ਨਾ ਭੁੱਲਣਾ।